ਵੱਡੇ ਆਹੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ 1 ਮਹੀਨੇ ਬਾਅਦ ਫੇਰ ਦੁਬਾਰਾ ਹੜ ਜਾਇਆ ਫਿਰ ਉਹ ਦੂਜੇ ਵੀ ਡੇਗੇ ਜੀ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕ ਲਰੇ ਜੇ ਈ ਵੰਦਾ ਜੀ ਅੰਦਰ ਰਹਿ ਕੇ ਨਾ ਇਹ ਡਰ ਦੇ ਡਰ ਦੇ ਰਾਤ ਕੱਟੀ ਦੀ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ। ਕੋਈ ਅੱਗੇ ਆਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ। ਤੇ ਨਾ ਜੀ ਦਲਜੀਤ ਸਿੰਘ ਆਈ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਹੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ 3 ਕਿ ਮਹੀਨੇ ਬਾਅਦ ਫੇਰ ਦੁਬਾਰਾ ਭੜ ਜਾਇਆ ਫਿਰ ਉਹ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂ ਘਰਾ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਚਲੋ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੇਸੇਜ ਇੱਥੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡੇਗੇ ਜੀ ਤੇ ਉਹਨਾਂ ਦੇ ਵੀ ਸਟਾਂ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹ ਤੇ 8ਵੀਂ ਚ ਪੜਦਾ ਜੀ ਉਹ ਪੇਪਰ ਹੋ ਰਹੇ ਆ ਇਹ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਕਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸਾਡ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਚੱਤ ਹਾਂਜੀ ਕਿਤੇ ਗੁਰਦਾਸਪੁਰ ਆਪਾਂ ਫੈਲ ਪਰ ਕੇ ਆਏ ਸੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ ਕੋਈ ਅਪੀਲ ਕਰਨਾ ਚਾਹੂਗੇ ਵਾਹ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੈ ਹੋਰ ਆ ਮੇਰਾ ਨਾਮ ਤੇ ਮੈਂ ਨਾ ਇੱਥੇ ਬਲੇ ਦੇ ਗਏ ਹਿੱਤੇ ਮੈਂ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਪਾਲੇ ਦਿੱਗੇ ਤੇ ਮੇਰੇ ਸੱਟਾਂ ਸੁੱਤਾ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ ਕਿਉਂਕਿ ਪੈਸਾ ਬਿਲਕੁਲ ਨਹੀਂ ਤੇ ਮੇਰਾ ਤੀਤਿੰਨ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਾਪਾ ਕੋਈ ਮਦਦ ਕਰੂਗਾ ਕਿ ਕੋਈ ਸੁਨੇਗਾ ਔਰ ਕਿੱਥੇ ਕਿੱਥੇ ਲੱਗੀ ਤੇ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤ ਹੀ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹਿੱਕ ਪੜਾਈ ਸੀ ਤੇ ਹੋ ਗਏ ਇਹ ਮਹੀਨਾ ਕੋ 20 ਦਿਨ ਹੋ ਗਏ ਸੀ ਮੈਂ ਉੱਥੇ ਤਾਂ ਗਈ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਆਦਮੀ ਕਰਾ ਪਾਈ ਬਾ ਠੀਕ ਚੱਲ ਪਰ ਅੱਜ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਵੀ ਤੇ ਮਾਣਾ ਮੁੱਟੇ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਾ ਕਵਾਡ 4 ਕਪਰਾ ਦਾ ਜਿਹਨੇ ਮਿਲਿਆ ਕਿਉਂਕਿ ਪੈਸੇ ਕੋਈ ਪੈਸੇ ਨਹੀਂ ਤੇ ਇਲਾਜ ਨਹੀਂ ਹੋਗਾ